ਤੇ ਪਿੰਡ ਹੀ ਤਬਾਹ ਕਰ ਦੇਣੇ। ਸੋ ਉਹ ਮੋਹਾਲੀ ਦੇ ਵਿੱਚ ਵੀ ਚਾਰ ਹਜ਼ਾਰ ਏਕੜ ਹੈ, ਅੰਮ੍ਰਿਤਸਰ ਦੇ ਵਿੱਚ ਚੁਤਾਲੀ ਸੌ ਪੰਤਾਲੀ ਸੌ ਏਕੜ ਹੈ। ਇਸੇ ਤਰ੍ਹਾਂ ਸਾਰੇ ਪੂਰੇ ਦੇ ਪੰਜਾਬ ਦੇ ਵਿੱਚ ਚਾਲੀ ਹਜ਼ਾਰ ਏਕੜ ਜਿਹੜੀ ਜ਼ਮੀਨ ਅਕਵਾਇਰ ਕਰਨੀ ਹੈ। ਹੁਣ ਜਦ ਕਿ ਇਹਨਾਂ ਦੀ ਕਿਸੇ ਵੀ ਯੋਜਨਾ ਦੀ ਜ਼ਰੂਰਤ ਹੀ ਨਹੀਂ, ਸਿਰਫ ਇੰਨਾ ਆ ਕਿ ਉਹਨਾਂ ਨੂੰ ਆਪਣੇ ਘਰ ਕਿੱਦਾਂ ਭਰਨੇ। ਇਹਦੇ ਸਾਰੀ ਸਕੀਮ ਦੇ ਵਿੱਚ ਇੱਕੋ ਚੀਜ਼ ਦਿਖਾਈ ਦੇ ਰਹੀ ਕਿ ਉਹਨਾਂ ਨੇ ਆਪਣੇ ਘਰ ਕਿੱਦਾਂ ਭਰਨੇ। ਸੋ ਅੱਜ ਜਿੱਥੇ ਕਿਸਾਨ ਦਾ ਨੁਕਸਾਨ ਹੋ ਰਿਹਾ, ਕਿਸਾਨੀ ਦੇ ਨਾਲ ਪੰਜਾਬ ਦੀ ਅਰਥ ਵਿਵਸਥਾ ਦਾ ਨੁਕਸਾਨ ਹੋਏਗਾ, ਕਿਸਾਨੀ ਦੇ ਨਾਲ ਪੰਜਾਬ ਦੇ ਜਿਹੜੇ ਮਜ਼ਦੂਰਾਂ ਦਾ ਨੁਕਸਾਨ ਹੋਏਗਾ, ਇਸ ਦੀ ਆੜ ਦੇ ਵਿੱਚ ਬੇਰੁਜ਼ਗਾਰੀ ਵਧੇਗੀ, ਇਸ ਦੀ ਆੜ ਦੇ ਵਿੱਚ ਜਿਹੜੇ ਆ ਸਾਡੀ ਪੂਰੀ ਮਾਰਕੀਟ ਦਾ ਜਿਹੜਾ ਸਰਕਲ ਜਿਹੜਾ ਡਗਮਗਾਏਗਾ। ਔਰ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਰਿਸੈਸ਼ਨ ਆਏਗਾ ਔਰ ਉਹਦੇ ਨਾਲ ਸਾਰਾ ਜਿਹੜਾ ਇੱਕ ਪੰਜਾਬ ਅੱਗੇ ਬਹੁਤ ਪਿਛੜਿਆ ਹੈ, ਕਾਰੋਬਾਰ ਦੇ ਪੱਖੋਂ ਵੀ, ਐਜੂਕੇਸ਼ਨ ਦੇ ਪੱਖੋਂ ਵੀ, ਹਰ ਪੱਖੋਂ ਪਿਛੜਿਆ ਹੈ। ਇਹ ਪੰਜਾਬ ਹੋਰ ਪੱਖੋਂ ਜਿਹੜਾ ਪਿਛੜੇਗਾ ਔਰ ਇਹਦਾ ਜਿਹੜਾ ਕੋਈ ਨੁਕਸਾਨ ਕੋਈ ਕਰ ਰਿਹਾ ਹੈ, ਉਹ ਕੋਈ ਹੋਰ ਨਹੀਂ, ਪੰਜਾਬ ਦੀ ਵਾਗਡੋਰ ਅਸੀਂ ਜਿਹਨਾਂ ਨੂੰ ਸੰਭਾਲੀ ਹੈ, ਪੰਜਾਬ ਦੀ ਸਰਕਾਰ, ਉਹੀ ਇਹਦਾ ਨੁਕਸਾਨ ਕਰ ਰਿਹਾ ਹੈ। ਉਹ ਇਹਦੇ 'ਚ ਪੰਜਾਬ ਦੇ ਇਕੱਲੇ ਜ਼ਮੀਨਾਂ ਦਾ ਨੁਕਸਾਨ ਹੀ ਨਹੀਂ, ਉਹਦੇ ਨਾਲ ਪੂਰੇ ਦੇ ਪੂਰੇ ਆਲੇ ਦੁਆਲੇ ਸਰਕਲ ਦੇ ਵਿੱਚ ਨੁਕਸਾਨ ਹੈ ਔਰ ਇਹਦਾ ਅਸੀਂ ਵਿਰੋਧ ਕਰਦੇ ਹਾਂ। ਔਰ ਇਹਦੇ ਲਈ ਅਸੀਂ ਸਾਰਿਆਂ ਨੂੰ ਇਹ ਵੀ ਕਹਾਂਗੇ, ਕਿਸਾਨ ਭਾ- ਭਰਾਵਾਂ ਨੂੰ ਵੀ ਕਹਾਂਗੇ ਕਿ ਅਗਰ ਜਿੱਥੇ ਵੀ ਲੋੜ ਪੈਂਦੀ ਹੈ ਤਾਂ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਨਾਲ ਖੜ੍ਹੀ ਹੈ। ਉਹਨਾਂ ਦੇ ਹਮੇਸ਼ਾ ਹਿੱਤਾਂ ਦੀ ਗੱਲ ਕੀਤੀ ਹੈ ਔਰ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਦੇ ਹਿੱਤਾਂ ਦੇ ਲਈ ਬਹੁਤ ਸਾਰੀਆਂ ਯੋਜਨਾਵਾਂ ਲਿਆਂਦੀਆਂ, ਚਾਹੇ ਉਹ ਫਸਲ ਬੀਮਾ ਯੋਜਨਾ ਸੀ, ਚਾਹੇ ਉਹ ਉਹਨਾਂ ਦੇ ਲਈ ਕਿਸਾਨ ਸਨਮਾਨ ਨਿਧੀ ਸੀ ਜਾਂ ਉਹਨਾਂ ਨੂੰ ਵਿਕਸਿਤ ਕਰਨ ਦੇ ਲਈ ਜਿਹੜਾ ਕੀਤਾ ਹੈ। ਔਰ ਉੱਥੇ ਹੀ ਜਿਹੜੀ ਆਮ ਆਦਮੀ ਪਾਰਟੀ ਉਹਨਾਂ ਦਾ ਵਿਨਾਸ਼ ਕਰਨ ਤੇ ਤੁਲੀ ਹੈ।